ਹਾਂਜੀ ਪਿਆਰੇ ਬੱਚਿਓ, ਅੱਜ ਆਪਣੀ ਜਿਹੜੀ ਮੈਥ ਦੀ ਟ੍ਰਿਕ ਹੈ, ਉਹ ਕੀ ਹੈ? ਜਦੋਂ ਦੋ ਇੱਕੋ ਜਿਹੇ ਅੰਕਾਂ ਨੂੰ ਇੱਕ ਅੰਕੀ ਸੰਖਿਆ ਨਾਲ ਗੁਣਾ ਕਰਨੀ ਹੋਵੇ ਤਾਂ ਇਹ ਟ੍ਰਿਕ ਕੰਮ ਕਰਦਾ ਗਾ। ਕਿਸ ਤਰ੍ਹਾਂ? ਜਿਵੇਂ ਆਹ ਦੋ ਇੱਕੋ ਜਿਹੇ ਅੰਕ ਨੇ, ਜਿਵੇਂ ਦੇਖੋ 22 ਆ, ਠੀਕ ਹੈ, 22 ਆ, 55, 55, 88, 99। ਇਹਨੂੰ ਅਸੀਂ ਇੱਕ ਅੰਕ ਨਾਲ, 1 ਡਿਜਿਟ ਨਾਲ ਇਹਦੀ ਮਲਟੀਪਲੀਕੇਸ਼ਨ ਕਰਨੀ ਆ। ਤਾਂ ਇਹਦਾ ਸੌਖਾ ਟ੍ਰਿਕ ਕੀ ਹੈ? ਤਾਂ ਇਹਦਾ ਸੌਖਾ ਟ੍ਰਿਕ ਇਹੀ ਹੈ, ਪਹਿਲੇ ਅੰਕ ਨੂੰ ਦਿੱਤੇ ਹੋਏ ਅੰਕ ਨਾਲ ਗੁਣਾ ਕਰ ਦਿਓ। 2 5 10, ਆਪਾਂ ਥੋੜੀ ਜਿਹੀ ਸਪੇਸ ਛੱਡਾਂਗੇ, 10, ਇਸ ਤਰ੍ਹਾਂ ਹੀ ਇਹ ਕਰ ਦਿਓ। ਦੇਖੋ, 8 5 40, ਠੀਕ ਹੈ, ਇੱਕ ਅੰਕ ਵਿੱਚ ਲਾਵਾਂਗੇ ਆਪਾਂ, ਉਹ ਦੱਸਦੇ ਹਾਂ ਵੀ ਆਪਾਂ ਕਿਵੇਂ ਲਾਵਾਂਗੇ। 4 8 32, 4 8 ਜਾ 32, 9 3 ਜਾ 27। ਹੁਣ ਅਸੀਂ ਕੀ ਕਰਨਾਗਾ? ਇਹਨਾਂ ਦੋਨੇ ਅੰਕਾਂ ਦਾ ਜੋੜ ਕਰਕੇ ਵਿੱਚ ਲਿਖ ਦਿਓ। 1 ਦੇ ਵਿੱਚ 0 ਜੋੜਿਆ 1, 4 ਚ 0 ਜੋੜਿਆ 4, 3 ਦੇ ਵਿੱਚ 2 ਐਡ ਕੀਤਾ 3 2 5, 2 7 9। ਇਸ ਤਰ੍ਹਾਂ ਇਹ ਟ੍ਰਿਕ ਤੋਂ ਆਪਾਂ ਸੌਖੀ ਤਰ੍ਹਾਂ ਮਲਟੀਪਲੀਕੇਸ਼ਨ ਕਰ ਸਕਦੇ ਹਾਂ।